ਦੋਸਤੋ, ਬਹੁਤੇ ਲੋਕ ਨਾ ਪੜ੍ਹਾਈ ਕਰਨ ਤੋਂ ਬਾਅਦ ਜੇ ਕਿਤੇ ਉਹਨਾਂ ਨੂੰ ਕੋਈ ਸਰਕਾਰੀ ਨੌਕਰੀ ਨਹੀਂ ਮਿਲਦੀ ਨਾ, ਤਾਂ ਉਹ ਛੋਟਾ ਮੋਟਾ ਕੰਮ ਕਰਨ ਲੱਗੇ ਇੱਕ ਸ਼ਰਮ ਮਹਿਸੂਸ ਕਰਦੇ ਆ। ਵੀ ਕਹਿਣ ਦਾ ਭਾਵ ਉਹਨਾਂ ਨੂੰ ਇਹ ਲੱਗਦਾ ਵੀ ਜੇ ਕਿਤੇ ਅਸੀਂ ਜ਼ਿਆਦਾ ਪੜ੍ਹਨ ਤੋਂ ਬਾਅਦ ਇਹ ਛੋਟਾ ਕੰਮ ਕਰਾਂਗੇ ਤਾਂ ਵੀ ਲੋਕ ਸਾਡੇ ਬਾਰੇ ਪਤਾ ਨਹੀਂ ਕੀ ਸੋਚਣਗੇ, ਹੈ ਨਾ। ਇਸ ਕਰਕੇ ਦੋਸਤੋ, ਅਸੀਂ ਜ਼ਿੰਦਗੀ ਦੇ ਵਿੱਚ ਪਿੱਛੇ ਰਹਿ ਜਾਂਦੇ ਹਾਂ। ਆਪਾਂ ਦੂਜਿਆਂ ਦੇ ਬਾਰੇ ਸੋਚਦੇ ਹਾਂ ਵੀ ਸਾਡੇ ਬਾਰੇ ਦੂਜੇ ਕੀ ਸੋਚ ਰਹੇ ਨੇ, ਪਰ ਦੋਸਤੋ, ਉਹਨਾਂ ਦੇ ਸੋਚਣ ਨਾ ਸੋਚਣ ਨਾਲ ਕੁਝ ਨਹੀਂ ਫਰਕ ਪੈਂਦਾ, ਕਿਉਂਕਿ ਦੋਸਤੋ, ਜਿਹੜੀ ਤੁਹਾਡੀ ਜ਼ਿੰਦਗੀ ਆ ਉਹ ਤੁਸੀਂ ਆਪਣੇ ਹਿਸਾਬ ਨਾਲ ਜੀਣੀ ਆ, ਨਾ ਕਿ ਦੂਜਿਆਂ ਦੇ ਹਿਸਾਬ ਨਾਲ। ਦੋਸਤੋ, ਅੱਜ ਜਿਹੜੇ ਇਨਸਾਨ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਿਆ, ਇਹ Gujarat ਦਾ ਰਹਿਣ ਵਾਲਾ। ਇਹਨੇ ਵੀ ਆਪਣੀ ਸਟੱਡੀ ਪੂਰੀ ਕਰਨ ਤੋਂ ਬਾਅਦ ਸਰਕਾਰੀ ਨੌਕਰੀ ਲੈਣ ਲਈ ਬਹੁਤ ਜ਼ਿਆਦਾ ਧੱਕੇ ਖਾਧੇ। ਫਿਰ ਇਹ ਬਹੁਤ ਸਾਰੀਆਂ ਕੰਪਨੀਆਂ ਦੇ ਵਿੱਚ ਵੀ ਗਿਆ, ਜਿੱਥੇ ਇਹਨੇ ਇੰਟਰਵਿਊ ਦੇ ਕੇ ਆਇਆ ਤਾਂ ਇਹਨੂੰ ਨੌਕਰੀ ਨਹੀਂ ਮਿਲੀ। ਉਸ ਤੋਂ ਬਾਅਦ ਇਹਨੇ ਸੋਚਿਆ ਕਿ ਯਾਰ ਕਿਉਂ ਨਾ ਆਪਾਂ ਕੋਈ ਨਾ ਕੋਈ ਆਪਣਾ ਬਿਜ਼ਨਸ ਸ਼ੁਰੂ ਕਰ ਲਈਏ। ਤਾਂ ਦੋਸਤੋ, ਇਸ ਬੰਦੇ ਨੇ ਕੀ ਕੀਤਾ, ਬਿਨਾਂ ਸ਼ਰਮ ਕੀਤੇ ਗਧਿਆਂ ਦਾ ਬਿਜ਼ਨਸ ਸ਼ੁਰੂ ਕਰ ਲਿਆ। ਹੁਣ ਦੋਸਤੋ, ਬਹੁਤ ਸਾਰੇ ਲੋਕ ਤਾਂ ਹੱਸਣਗੇ ਵੀ ਕੋਈ ਹੋਰ ਬਹੁਤ ਸਾਰੇ ਬਿਜ਼ਨਸ ਨੇ ਉਹ ਕਰਦੇ ਨੇ, ਪਰ ਇਸ ਬੰਦੇ ਨੇ ਇੱਕ ਅਨੋਖਾ ਬਿਜ਼ਨਸ ਕੀਤਾ। ਦੋਸਤੋ, ਇਸ ਬੰਦੇ ਨੇ ਕੀ ਕੀਤਾ, ਬਿਆਲੀ ਗਧੇ ਲਿਆਂਦੇ। ਬਿਆਲੀ ਗਧੇ ਲਿਆ ਕੇ ਉਹਨਾਂ ਦਾ ਜਿਹੜਾ ਦੁੱਧ ਹੈਗਾ, ਕੁਛ ਗਧੇ ਸੀ ਉਹਨਾਂ ਦੇ ਵਿੱਚ, ਕੁਛ ਗਧੀਆਂ ਸੀਗੀਆਂ, ਅਤੇ ਉਹਨਾਂ ਦਾ ਦੁੱਧ ਸੀ ਜਿਹੜਾ ਉਹ ਸਪਲਾਈ ਕਰਨਾ ਸ਼ੁਰੂ ਕੀਤਾ। ਦੋਸਤੋ, ਇਸ ਟਾਈਮ ਇਹ ਬੰਦਾ ਔਨਲਾਈਨ ਗਧਿਆਂ ਦਾ ਦੁੱਧ ਆ ਜਿਹੜਾ ਉਹ ਵੇਚਦਾ ਗਾ। ਤਕਰੀਬਨ ਇੱਕ ਕਿੱਲੋ ਦੁੱਧ ਦੀ ਜਿਹੜੀ ਕੀਮਤ ਆ ਉਹ ਪੰਜ ਹਜ਼ਾਰ ਲੀਟਰ ਹੈ। ਦੋਸਤੋ, ਤੁਸੀਂ ਦੇਖੋ ਵੀ ਪੰਜ ਹਜ਼ਾਰ ਲੀਟਰ ਮੈਸਾਂ ਅਤੇ ਗਾਵਾਂ ਦਾ ਜਿਹੜਾ ਦੁੱਧ ਹੈਗਾ ਉਹ ਤਕਰੀਬਨ ਸੱਠ ਸੱਤਰ ਜਾਂ ਸੌ ਰੁਪਏ ਲੀਟਰ ਤੋਂ ਵੱਧ ਨਹੀਂ ਵਿਕਦਾ। ਪਰ ਦੋਸਤੋ, ਤੁਸੀਂ ਸੋਚੋ ਵੀ ਪੰਜ ਹਜ਼ਾਰ ਲੀਟਰ ਦੇ ਹਿਸਾਬ ਨਾਲ ਦੁੱਧ ਵਿਕਦਾ ਗਧਿਆਂ ਦਾ, ਅਤੇ ਇਹ ਅੱਜ ਬੰਦਾ Gujarat ਦੇ ਵਿੱਚ ਬਹੁਤ ਜ਼ਿਆਦਾ ਵਧੀਆ ਇਨਕਮ ਕਰ ਰਿਹਾ ਹੈਗਾ। ਜੇਕਰ ਇਸਦੀ ਇਨਕਮ ਦੀ ਗੱਲ ਕਰੀਏ ਤਾਂ ਇਹ ਇੱਕ ਮਹੀਨੇ ਦੇ ਵਿੱਚ ਚਾਰ ਤੋਂ ਪੰਜ ਲੱਖ ਰੁਪਈਆ ਗਧਿਆਂ ਦਾ ਔਨਲਾਈਨ ਦੁੱਧ ਵੇਚ ਕੇ ਕਮਾ ਲੈਂਦਾ ਗਾ। ਦੋਸਤੋ, ਇਹ ਗਧਿਆਂ ਦੇ ਵਪਾਰ ਦੇ ਨਾਲ ਇਸ ਬੰਦੇ ਨੂੰ ਹੁਣ ਪੂਰੇ Gujarat ਦੇ ਵਿੱਚ ਜਾਣਨ ਲੱਗ ਗਏ ਨੇ ਲੋਕ। ਦੂਰੋਂ ਦੂਰੋਂ ਲੋਕ ਇਸ ਬੰਦੇ ਤੋਂ ਗਧਿਆਂ ਦਾ ਦੁੱਧ ਮੰਗਵਾਉਂਦੇ ਨੇ। ਤਕਰੀਬਨ ਇਸਨੇ ਚਾਲੀ ਪੰਜਾਹ ਗਧੇ ਪਾਲ ਕੇ ਆਪਣਾ ਇੱਕ ਬਿਜ਼ਨਸ ਸੈਟਅਪ ਕਰ ਲਿਆ ਗਾ ਅਤੇ ਹੁਣ ਇਹ ਆਪਣੇ ਬਿਜ਼ਨਸ ਨੂੰ ਅੱਗੇ ਵੀ ਲੈ ਕੇ ਜਾ ਰਿਹਾ ਹੈਗਾ। ਦੋਸਤੋ, ਜੇਕਰ ਆਪਾਂ ਇਸ ਇਨਸਾਨ ਦੀ ਗੱਲ ਕਰੀਏ ਤਾਂ ਇਸ ਇਨਸਾਨ ਨੇ ਆਪਣੀ ਮਿਹਨਤ ਵੀ ਕੀਤੀ ਆ ਅਤੇ ਨਾਲ ਪੜ੍ਹਾਈ ਵੀ ਕੀਤੀ ਆ, ਪਰ ਦੋਸਤੋ, ਇਸਨੇ ਇੱਕ ਆਪਣਾ ਜਿਹੜਾ ਬਿਜ਼ਨਸ ਆ ਆਪਣਾ ਸੈਟਅਪ ਕਰ ਲਿਆ। ਹੁਣ ਇਹਨੂੰ ਕਿਸੇ ਨੌਕਰੀ ਦੀ ਲੋੜ ਨਹੀਂ, ਹੁਣ ਇਹ ਖੁਦ ਮਾਲਕ ਬਣ ਕੇ ਆਪਣਾ ਜਿਹੜਾ ਔਨਲਾਈਨ ਦੁੱਧ ਦਾ ਕੰਮ ਆ ਉਹ ਕਰ ਰਿਹਾ ਹੈਗਾ। ਇਸ ਕਰਕੇ ਦੋਸਤੋ, ਕੋਈ ਵੀ ਕੰਮ ਆ ਜਿਹੜਾ ਉਹ ਵੱਡਾ ਛੋਟਾ ਨਹੀਂ ਹੁੰਦਾ। ਆਪਣੀ ਜਿਹੜੀ ਸੋਚ ਆ ਉਹ ਵੱਡੀ ਛੋਟੀ ਹੋ ਸਕਦੀ ਆ, ਪਰ ਜਿਹੜਾ ਕੰਮ ਆ ਉਹ ਵੱਡਾ ਛੋਟਾ ਨਹੀਂ ਹੁੰਦਾ। ਜੇਕਰ ਤੁਸੀਂ ਵੀ ਜ਼ਿਆਦਾ ਪੜ੍ਹੇ ਲਿਖੇ ਹੋ ਤਾਂ ਤੁਹਾਨੂੰ ਕੋਈ ਨੌਕਰੀ ਨਹੀਂ ਮਿਲੀ ਤਾਂ ਤੁਸੀਂ ਵੀ ਕੋਈ ਨਾ ਕੋਈ ਛੋਟਾ ਮੋਟਾ ਬਿਜ਼ਨਸ ਆ ਜਿਹੜਾ ਉਹ ਆਪਣਾ ਸੈਟਅਪ ਕਰ ਸਕਦੇ ਹੋ। ਹੌਲੀ ਹੌਲੀ ਮਿਹਨਤ ਕਰਨੀ ਸ਼ੁਰੂ ਕਰੋ, ਇੱਕੇ ਲਖਤ ਕੋਈ ਵੀ ਚੀਜ਼ ਗਰੋ ਨਹੀਂ ਕਰਦੀ, ਕਿਉਂਕਿ ਦੋਸਤੋ, ਜੇਕਰ ਆਪਾਂ ਧਰਤੀ ਦੇ ਵਿੱਚ ਬੀਜ ਬੀਜਾਂਗੇ ਤਾਂ ਉਹ ਹੌਲੀ ਹੌਲੀ ਪੁੱਗਰੂਗਾ, ਉਸ ਤੋਂ ਬਾਅਦ ਉਹ ਇੱਕ ਰੁੱਖ ਬਣੂਗਾ, ਰੁੱਖ ਤੋਂ ਬਾਅਦ ਉਹ ਵੱਡਾ ਹੋ ਕੇ ਫਲ ਦੇਊਗਾ, ਪੱਤੇ ਲੱਗਣਗੇ। ਇਸ ਕਰਕੇ ਟਾਈਮ ਤਾਂ ਲੱਗਦਾ ਹੀ ਆ।
ਤੇ ਜੇਕਰ ਦੋਸਤੋ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਹੋਰਾਂ ਤੱਕ ਵੀ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।